ਸਮਰਥਨ ਦੇਣ ਆਏ ਹਾਂ ਤੇ ਸਰਕਾਰ ਦੇ ਖਿਲਾਫ ਅਸੀਂ ਆਵਾਜ਼ ਬੁਲੰਦ ਕਰਨ ਆਏ ਹਾਂ ਕਿ ਸਰਕਾਰ
ਪੰਜਾਬ ਸਰਕਾਰ, ਪੰਜਾਬ ਸਰਕਾਰ।
ਐਨਓਸੀ ਮਿਲ ਨਹੀਂ ਰਹੀ। ਪਹਿਲਾਂ ਕਿਸੇ ਸਰਕਾਰ ਨੇ ਐਨਓਸੀ ਨਹੀਂ ਲਗਾਈ।
ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ।
ਜ਼ਿਲ੍ਹੇ ਦਾ ਨਹੀਂ ਧਰਨਾ ਹੈ, ਪੰਜਾਬ ਦਾ ਧਰਨਾ ਹੈ। ਪੂਰੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਸਾਰੇ ਇੱਥੇ ਪ੍ਰਾਪਰਟੀ ਡੀਲਰ ਤੇ ਕੋਲੋਨਾਈਜ਼ਰ, ਮਜ਼ਦੂਰ, ਦਿਹਾੜੀਦਾਰ ਸਾਰੇ ਇੱਥੇ ਪਹੁੰਚੇ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਸਾਡੇ ਹੱਕ ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ। ਸਾਡੇ ਹੱਕ, ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ। ਬੋਲੇ ਸੋ ਨਿਹਾਲ।
APN live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਮੈਂ ਤੁਸ਼ਾਰ ਕਪੂਰ ਸਵਾਗਤ ਕਰਦਾ। ਅੱਜ ਅਸੀਂ ਪਹੁੰਚੇ ਹਾਂ ਲਾਡੋਵਾਲ ਟੋਲ ਪਲਾਜ਼ਾ ਤੇ, ਜਿੱਥੇ ਕਿ ਧਰਨਾ ਲਗਾਇਆ ਗਿਆ ਕਲੋਨਾਈਜ਼ਰਾਂ ਵੱਲੋਂ, ਜੋ ਕਿ ਰੋਸ ਧਰਨਾ ਜੋ ਕੀਤਾ ਗਿਆ ਹੈ ਪੰਜਾਬ ਸਰਕਾਰ ਦੀਆਂ ਲੋਕ ਮਾਰੂ ਨੀਤੀਆਂ ਖਿਲਾਫ ਔਰ ਜਿਹੜੀਆਂ ਐਨਓਸੀਆਂ ਬੰਦ ਕੀਤੀਆਂ ਹੋਈਆਂ ਸਰਕਾਰ ਨੇ, ਉਹਨਾਂ ਦੇ ਖਿਲਾਫ ਜੋ ਰੋਸ ਪ੍ਰਦਰਸ਼ਨ ਕੀਤਾ ਗਿਆ। ਆਪਾਂ ਜਿਹੜੇ ਕਲੋਨਾਈਜ਼ਰ ਇੱਥੇ ਆਏ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਆਪਾਂ ਜਿਹੜਾ ਧਰਨਾ ਲਗਾਇਆ ਹੈ ਉਹ ਕਿਸ ਕਿਸ ਨੀਤੀਆਂ ਦੇ ਖਿਲਾਫ ਲਗਾਇਆ ਹੈ, ਕਿਉਂਕਿ ਜੋ ਸਰਕਾਰ ਕਰ ਰਹੀ ਹੈ, ਸਰਕਾਰ ਨੇ ਜੋ ਐਨਓਸੀ ਜੋ ਬੰਦ ਕੀਤੀਆਂ ਹੋਈਆਂ, ਉਹਨਾਂ ਨੂੰ ਖੋਲ੍ਹਣ ਲਈ ਜਿਹੜਾ ਧਰਨਾ ਲਗਾਇਆ ਗਿਆ, ਉਹ ਆਪਾਂ ਗੱਲਬਾਤ ਕਰਦੇ ਹਾਂ ਜੀ।
ਅੱਜ ਪੰਜਾਬ ਦੇ ਕੋਨੇ-ਕੋਨੇ ਤੋਂ ਐਸੀ ਲੋਕ, ਐਸੀ ਜਮਾਤ ਜਿਹੜੇ ਆਮ ਆਦਮੀ ਨੂੰ, ਗਰੀਬ ਆਦਮੀ ਨੂੰ ਜਿਹੜੇ ਛੱਤ ਮੁਹੱਈਆ ਕਰਾਉਂਦੇ ਆ ਘੱਟ ਤੋਂ ਘੱਟ ਰੇਟ ਦੇ ਅੰਦਰ, ਘੱਟ ਤੋਂ ਘੱਟ ਪੈਸਿਆਂ ਦੇ ਅੰਦਰ, ਅੱਜ ਉਹ ਵੀ ਸੜਕਾਂ ਤੇ ਬੈਠੇ ਆ, ਤਰਾਹੀ ਤਰਾਹੀ ਕਰ ਰਹੇ ਆ। ਦੇਖੋ, ਸਰਕਾਰਾਂ ਬੜੀਆਂ ਦੇਖੀਆਂ, ਲੇਕਿਨ ਇਹ ਭਗਵੰਤ ਮਾਨ, ਜਿਹੜੇ ਲੋਕ ਵਧੀਆ ਚੁਟਕਲੇ ਸੁਣਾਉਂਦੇ ਸੀ, ਵਧੀਆ ਸਟੇਜਾਂ ਕਰਦੇ ਸੀ, ਨਿੱਕਰਾਂ ਪਾ ਕੇ ਬੱਚਿਆਂ ਦੇ ਰੋਲ ਵਧੀਆ ਕਰਦੇ ਸੀ, ਉਹ ਨਿੱਕਰਾਂ ਪਾ ਕੇ ਰੋਲ ਨਹੀਂ ਕਰਦੇ ਸੀ। ਉਹਨਾਂ ਦੇ ਜਿਹੜੇ ਕਾਰਨਾਮੇ ਆ, ਉਹਨਾਂ ਦੀ ਸੂਝ ਬੂਝ ਹੈ, ਉਹ ਅੱਜ ਵੀ ਬੱਚਿਆਂ ਵਰਗੀ ਹੈ। ਉਹ ਸਟੇਜ ਵਧੀਆ ਚਲਾ ਸਕਦੇ ਆ, ਸਟੇਟ ਵਧੀਆ ਨਹੀਂ ਚਲਾ ਸਕਦੇ। ਜੇ ਮੈਂ ਪੰਜਾਬੀ ਚ ਕਹਾਂ ਤਾਂ ਅੱਜ ਬਾਂਦਰ ਹੱਥ ਮਾਚਿਸ ਆ ਗਈ ਹੈ ਔਰ ਬਾਂਦਰ ਵੀ ਇੰਨਾ ਸਿਆਣਾ ਹੈ ਕਿ ਉਹ ਅੱਗ ਲਾਉਣ ਜਾਣਾ ਜਾਣਦਾ। ਅੱਜ ਪੰਜਾਬ 'ਚ ਅੱਗ ਲਾਉਣ ਦਾ ਮਾਹੌਲ ਬਣਿਆ ਹੋਇਆ। ਦੇਖੋ, 3-4 ਮਹੀਨਿਆਂ 'ਚ ਹੀ ਟੀਚਰਾਂ ਦੇ ਧਰਨੇ ਲੱਗਣੇ ਸ਼ੁਰੂ ਹੋ ਗਏ, ਕਾਰਪੋਰੇਸ਼ਨ ਦੇ ਧਰਨੇ ਲੱਗਣੇ ਸ਼ੁਰੂ ਹੋ ਗਏ, ਪ੍ਰਾਪਰਟੀ ਡੀਲਰਾਂ ਨੇ ਧਰਨੇ ਲਾਏ, ਰੇਤੇ ਦਾ ਬੁਰਾ ਹਾਲ ਹੈ, ਨਸ਼ਿਆਂ ਦਾ ਬੁਰਾ ਹਾਲ ਹੈ। ਲਾਅ ਐਂਡ ਆਰਡਰ ਦੀ ਇਹ ਸਥਿਤੀ ਕੀ ਹੈ ਕਿ ਉਹ ਜਿਹਨੂੰ ਦੇਖਦੇ ਆ ਉਹ ਗੋਲੀ ਮਾਰ ਦਿੰਦੇ ਆ। ਸੋ ਇਹ ਭਗਵੰਤ ਮਾਨ ਸਰਕਾਰ ਫੇਲ ਹੋਈ ਹੈ। ਦੇਖੋ, ਅਸੀਂ ਇੱਕ ਹਮੇਸ਼ਾ ਕਿਹਾ ਕਰਦੇ ਆ, ਕਹਿੰਦੇ ਜੀਵਨ ਕੇ ਹੈ ਤੀਨ ਨਿਸ਼ਾਨ, ਰੋਟੀ, ਕਪੜਾ ਔਰ ਮਕਾਨ। ਰੋਟੀ ਤਾਂ ਕਣਕ ਆਦਰਨੀय ਮੋਦੀ ਸਾਹਿਬ, ਕੇਂਦਰ ਦੀ ਸਰਕਾਰ ਨੇ 80 ਕਰੋੜ ਲੋਕਾਂ ਨੂੰ 2 ਸਾਲ ਤੋਂ ਫ੍ਰੀ ਦੇ ਰਹੇ ਆ। ਕੱਪੜੇ ਦਾ ਵੀ ਤਨ ਢੱਕਿਆ ਜਾਂਦਾ, ਲੇਕਿਨ ਜਿਹੜਾ ਵੱਡਾ ਕੰਮ ਹੈ, ਇੱਕ ਛੱਤ ਦੇਣ ਦਾ ਕੰਮ ਹੈ।
ਕੇਂਦਰ ਦੀਆਂ ਸਕੀਮਾਂ ਤਾਂ ਕੀ ਲਾਗੂ ਕਰਨੀਆਂ ਸੀ, ਲੇਕਿਨ ਜਿਹੜੇ ਸਟੇਟ ਦੇ ਲੋਕ ਐਸੇ ਲੋਕ ਹੈ ਜਿਹੜੇ ਸਸਤੇ ਰੇਟਾਂ 'ਚ ਗਰੀਬ ਨੂੰ ਛੱਤ ਮੁਹੱਈਆ ਕਰਾਉਂਦੇ ਆ, ਉਹਨਾਂ ਤੇ ਐਨਓਸੀ ਦੀਆਂ ਹੋਰ ਸ਼ਰਤਾਂ ਲਗਾ ਕੇ ਅੱਜ ਉਹਨਾਂ ਨੇ ਪੰਜਾਬ ਦੀ ਜਨਤਾ ਨਾਲ ਧਰੋਹ ਕੀਤਾ। ਉਹਨਾਂ ਨੇ ਕਿਹਾ ਸੀ ਮੈਨੂੰ ਦਿਓ ਇੱਕ ਮੌਕਾ, ਪਰ ਪੰਜਾਬ ਦੀ ਜਨਤਾ ਨਾਲ ਬਹੁਤ ਵੱਡਾ ਧੋਖਾ ਹੋਇਆ। ਭਾਰਤੀ ਜਨਤਾ ਪਾਰਟੀ ਐਸੇ ਲੋਕਾਂ ਦੇ ਖਿਲਾਫ ਹੈ, ਇਸ ਕੇਂਦਰ ਇਸ ਸਟੇਟ ਦੀ ਸਰਕਾਰ ਦੀ ਨਿਖੇਧੀ ਕਰਦੀ ਹੈ। ਉਹ ਮੰਗ ਕਰਦੀ ਹੈ ਕਿ ਉਹ ਐਨਓਸੀ ਬੰਦ ਕਰਨ ਔਰ ਜਿਹੜੀਆਂ ਸ਼ਰਤਾਂ ਲਗਾਈਆਂ ਉਹ ਬੰਦ ਕਰਨ ਔਰ ਵਿੰਡੋ ਸਿਸਟਮ ਸ਼ੁਰੂ ਕਰਨ। ਅੱਜ ਮੈਂ ਇਸ ਗੱਲ ਵਾਸਤੇ ਜਿਹੜੀ ਇਹ ਐਸੋਸੀਏਸ਼ਨ ਹੈ ਉਹਨਾਂ ਦੇ ਨਾਲ ਧਰਨੇ ਸ਼ਾਮਲ ਹੋਇਆ।
ਸਭ ਐਨਓਸੀਆਂ ਨੂੰ ਲੈ ਕੇ ਵੱਡੀਆਂ ਮੰਗਾਂ ਰੱਖੀਆਂ ਜਾ ਰਹੀਆਂ, ਅੱਜ ਟੋਲ ਪਲਾਜ਼ਾ ਤੇ ਧਰਨਾ ਲਗਾ ਕੇ।
ਇਸ ਤਰ੍ਹਾਂ ਹੈ ਕਿ ਜਦੋਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਉਸ ਤੋਂ ਬਾਅਦ ਹਰ ਆਦਮੀ, ਹਰ ਵਰਗ ਬਹੁਤ ਜ਼ਿਆਦਾ ਦੁਖੀ ਹੈ, ਕਿਉਂਕਿ ਇਹ ਅਨਐਕਸਪੀਰੀਅੰਸ ਲੋਕ ਹੈ। ਇਹਨਾਂ ਦੇ ਵਿੱਚ ਇਹਨਾਂ ਦੇ ਐਮਐਲਏ ਨੂੰ ਨਹੀਂ ਪਤਾ ਕਿ ਕਿਸ ਤਰ੍ਹਾਂ ਅਸੀਂ ਇਹਨੂੰ ਮੈਨੇਜ ਕਰਨਾ ਹੈ, ਕਿਸ ਤਰ੍ਹਾਂ ਸਰਕਾਰ ਚਲਾਉਣੀ ਹੈ। ਕੇਜਰੀਵਾਲ ਇਕੱਲਾ ਹੀ ਲੱਗਿਆ ਦਿੱਲੀ ਤੋਂ, ਜੋ ਉੱਥੋਂ ਫਰਮਾਨ ਭੇਜਦਾ, ਜੋ ਉੱਥੋਂ ਹੁਕਮ ਕਰਦਾ, ਉਹਦੇ ਅਕੋਰਡਿੰਗ ਇਹ ਕਰੀ ਜਾਂਦੇ ਨੇ। ਲੋਕਾਂ ਨੇ ਤਾਂ ਇਹਨਾਂ ਨੂੰ ਬੜਾ ਵਧੀਆ ਮੌਕਾ ਦਿੱਤਾ ਸੀ ਔਰ ਜਦੋਂ ਦੀ ਸਰਕਾਰ ਆਈ ਹੈ, ਲੋਕ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰ ਰਹੇ ਨੇ। ਜਿਸ ਤਰ੍ਹਾਂ ਕਿ ਪੰਜਾਬ ਅੱਜ ਇਹ ਰੋਸ ਧਰਨਾ, ਪੰਜਾਬ ਦੇ ਜਿਹੜੀ ਪ੍ਰਾਪਰਟੀ ਡੀਲਰ ਦੇ ਨਾਲ ਜੁੜੇ ਹੋਏ ਲੋਕ ਹੈ, ਉਹਨਾਂ ਨੇ ਧਰਨਾ ਲਾਇਆ, ਕਿਉਂਕਿ ਉਹਨਾਂ ਨੂੰ ਜਿਸ ਤਰ੍ਹਾਂ ਛੋਟੇ ਛੋਟੇ ਲੋਕਾਂ ਨੂੰ 50 ਗਜ ਦਾ, 100 ਗਜ ਦਾ ਮਕਾਨ ਚਾਹੀਦਾ, ਉਹ ਵੀ ਲੈਣ ਵਾਸਤੇ ਇੰਨੀ ਮੁਸ਼ਕਲ ਹੋਈ ਪਈ ਹੈ, ਕਿਉਂਕਿ ਇਹਨਾਂ ਨੇ ਐਨਓਸੀ ਬੰਦ ਕਰਤੀ ਔਰ ਉਹਦੇ ਰਜਿਸਟਰੀ ਕਰਾਉਣ ਵਾਸਤੇ ਜਿਹੜੇ ਇਹਨਾਂ ਦੇ ਤਹਿਸੀਲਦਾਰ ਹੈ, ਉਹ ਲੋਕਾਂ ਦੇ ਕੋਲੋਂ 50-50 ਹਜ਼ਾਰ ਦੀ ਰਿਸ਼ਵਤ ਲੈ ਰਹੇ ਨੇ। ਵੱਧ ਤੋਂ ਵੱਧ ਜਿਹੜੀ ਰਿਸ਼ਵਤ ਹੈ, ਉਹਦਾ ਕਹਿ ਤਾਂ ਇਹਨਾਂ ਨੇ ਕਿਹਾ ਵੀ ਅਸੀਂ ਰਿਸ਼ਵਤ ਨਹੀਂ ਲੈਂਦੇ, ਅਸੀਂ ਬੜੇ ਇਮਾਨਦਾਰ ਹਾਂ, ਪਰ ਰਿਸ਼ਵਤ ਦਾ ਰੇਟ ਇੰਨਾ ਵੱਧ ਗਿਆ ਜਿਹਦੇ ਕਰਕੇ ਪ੍ਰਾਪਰਟੀ ਡੀਲਰ ਦੇ ਨਾਲ ਜਿਹੜੇ ਛੋਟੇ ਛੋਟੇ ਧੰਦੇ ਦੇ ਨਾਲ ਲੋਕ ਜੁੜੇ ਹੋਏ ਹੈ, ਚਾਹੇ ਉਹ ਰੇਤਾ ਦਾ ਕੰਮ ਹੈ, ਚਾਹੇ ਉਹ ਬਜਰੀ ਦਾ ਕੰਮ ਹੈ, ਚਾਹੇ ਉਹ ਕੋਈ ਲੇਬਰ ਹੈ, ਮਜ਼ਦੂਰ ਹੈ, ਚਾਹੇ ਉਹ ਮਿਸਤਰੀ ਹੈ, ਸਾਰਿਆਂ ਦਾ ਹੀ ਇਸ ਟਾਈਮ ਕੰਮ ਜਿਹੜਾ ਵਾ ਬੰਦ ਹੋ ਗਿਆ ਔਰ ਇਹ ਜਿਹੜੇ ਬਹੁਤ ਜ਼ਿਆਦਾ ਦੁਖੀ ਨੇ। ਜਦੋਂ ਜਦੋਂ ਵੀ ਇਸ ਤਰ੍ਹਾਂ ਦੇ ਧਰਨੇ ਲਾਣਗੇ, ਪ੍ਰਾਪਰਟੀ ਡੀਲਰ ਨੂੰ ਕਦੀ ਵੀ ਜ਼ਰੂਰਤ ਪਏਗੀ, ਜਿੱਥੋਂ ਵੀ ਮੈਨੂੰ ਯਾਦ ਕਰਨਗੇ, ਮੈਂ ਇਹਨਾਂ ਦੇ ਨਾਲ ਆਪਣੇ ਹਰ ਵੇਲੇ ਤਨ ਮਨ ਧਨ ਦੇ ਨਾਲ ਖੜ੍ਹਾ ਵਾਂ। ਜੈ ਹਿੰਦ, ਜੈ ਭਾਰਤ।
Ludhiana steel shuttering, east steel shuttering association chairman, ਅਸੀਂ ਆਪਣੇ ਸਾਰੇ ਸਾਥੀਆਂ ਦੇ ਨਾਲ ਪ੍ਰਾਪਰਟੀ ਡੀਲਰ ਭਰਾਵਾਂ ਦੇ ਹੱਕ ਦੇ ਜਿਹੜੇ ਐਨਓਸੀ ਵਗੈਰਾ ਦੇ ਜਿਹੜੇ ਸਰਕਾਰ ਨੇ ਬੰਦ ਕੀਤੀਆਂ ਹੋਈਆਂ ਹਨ, ਰੇਤਾ ਬਜਰੀ ਹਰ ਚੀਜ਼ ਦੇ ਰੇਟ ਬਹੁਤ ਵੱਧ ਚੁੱਕੇ ਹਨ, ਜਿਹਦੇ ਕਰਕੇ ਅਸੀਂ ਸਾਰੇ ਭਰਾ ਅੱਜ ਇਕੱਠੇ ਹੋ ਕੇ ਇਹਨਾਂ ਨੂੰ ਸਮਰਥਨ ਦੇਣ ਆਏ ਹਾਂ ਤੇ ਸਰਕਾਰ ਦੇ ਖਿਲਾਫ ਅਸੀਂ ਆਵਾਜ਼ ਬੁਲੰਦ ਕਰਨ ਆਏ ਹਾਂ ਕਿ ਸਰਕਾਰ ਸਾਡੀਆਂ ਸਾਰੀਆਂ ਦੀਆਂ ਮੰਗਾਂ ਮੰਨੇ, ਐਨਓਸੀਆਂ ਖੋਲ੍ਹੇ ਘੱਟ ਤੋਂ ਘੱਟ ਰੇਟ ਲਗਾਏ ਜਾਣ, ਰੇਤਾ ਬਜਰੀ ਦੇ ਰੇਟ ਘਟਾਏ ਜਾਣ, ਜਿਹਦੇ ਕਰਕੇ ਆਮ ਵਪਾਰੀ ਵਰਗ ਸਾਰਾ ਦੁਖੀ ਹੋਇਆ ਹੋਇਆ, ਸਾਰਾ ਮਜ਼ਦੂਰ ਵਰਗ ਬਹੁਤ ਜ਼ਿਆਦਾ ਦੁਖੀ ਹੈ। ਹਰ ਬੰਦਾ ਇਸ ਵੇਲੇ ਬਹੁਤ ਜ਼ਿਆਦਾ ਪਰੇਸ਼ਾਨ ਹੋਇਆ ਸਰਕਾਰ ਤੋਂ। ਸਰਕਾਰ ਦੀਆਂ ਲੋਕ ਮਾਰੂ ਨੀਤੀਆਂ ਕਰਕੇ ਹਰ ਬੰਦਾ ਪਰੇਸ਼ਾਨ ਹੈ।
ਗੱਲ ਕਰੀਏ, ਕਿੰਨਾ ਕੰਮ ਇਫੈਕਟ ਹੋਇਆ ਤੁਹਾਡਾ, ਕਿੰਨਾ ਪ੍ਰਭਾਵ?
ਸਾਡੇ ਕੰਮ ਅੱਜ 10% ਰਹਿ ਗਏ ਨੇ।
ਕਿੰਨਾ ਰੇਟ ਕਰਤਾ ਜੀ? ਪਹਿਲੇ ਰੇਟ ਤੁਸੀਂ 19 ਰੁਪਏ ਸੀ ਤੁਹਾਡਾ, ਹੁਣ 19 ਰੁਪਏ ਪਹਿਲੇ ਰੇਟ ਸੀ, ਹੁਣ ਕਿੰਨੇ ਰੁਪਏ ਰੇਟ ਕੀਤਾ?
ਹੁਣ ਇਹਨਾਂ ਨੇ 40 ਰੁਪਏ ਫੁੱਟ ਰੇਤੇ ਦਾ ਰੇਟ ਕਰਤਾ ਜੀ, 50 ਰੁਪਏ ਫੁੱਟ ਬਜਰੀ ਦਾ ਰੇਟ ਕਰਤਾ, 65 ਰੁਪਏ ਪਠਾਨਕੋਟ ਵਾਲੇ ਰੇਤੇ ਦਾ ਰੇਟ ਕਰਤਾ ਜੀ।
ਤੁਹਾਡਾ ਕੀ ਰੇਟ ਹੋ ਗਿਆ? ਤੁਹਾਡਾ ਘਟਾਇਆ ਗਿਆ ਜਾਂ ਵਧਾਇਆ ਗਿਆ?
ਸਾਡਾ ਰੇਟ ਉਲਟਾ ਘਟ ਗਿਆ ਜੀ।
ਕੰਮ ਮੰਦਾ ਹੋਇਆ
ਸਾਡਾ ਮਾਲ ਵਿਹਲਾ ਪਿਆ। ਸ਼ਟਰਿੰਗ ਐਸੋਸੀਏਸ਼ਨ ਵੱਲੋਂ ਸਾਡੇ ਕੋਲ ਕੋਈ ਗਾਹਕ ਨਹੀਂ ਆਉਂਦਾ। ਬੁਰਾ ਹਾਲ ਆ ਸਾਡੇ ਕਾਰੋਬਾਰਾਂ ਦਾ। ਕਿੰਨੇ ਪਰਿਵਾਰ ਅੱਜ ਘੱਟੋ ਘੱਟ 100 200 ਪਰਿਵਾਰ ਆ ਜਿਹੜਾ ਸਾਡਾ ਸਟੀਲ ਸ਼ਟਰਿੰਗ ਐਸੋਸੀਏਸ਼ਨ ਨਾਲ ਜੁੜਿਆ ਹੋਇਆ। ਸਾਰੇ ਬਹੁਤ ਜ਼ਿਆਦਾ ਤੰਗੀ ਦੀ ਹਾਲਤ 'ਚ ਨੇ। ਅੱਗੋਂ ਮਜ਼ਦੂਰ ਵਰਗ ਹੋ ਗਏ, ਠੇਕੇਦਾਰ ਹੋ ਗਏ, ਸਾਡੇ ਕਲੋਨਾਈਜ਼ਰ ਹੋ ਗਏ, ਆਪਣਾ ਸਾਡੇ ਬਿਲਡਰ ਹੋ ਗਏ, ਸਾਰਿਆਂ ਦਾ ਬੁਰਾ ਹਾਲ ਹੈ।
ਕਿੰਨੇ ਕਿੰਨੇ ਸਾਲ ਹੋ ਗਏ ਤੁਹਾਨੂੰ ਸ਼ਟਰਿੰਗ ਦੇ ਕੰਮ 'ਚ?
ਸਾਨੂੰ ਜੀ 10 ਤੋਂ 15 ਸਾਲ ਮੈਨੂੰ ਹੋ ਗਏ ਆ ਜੀ ਇਹ ਕੰਮ ਦੇਖਦੇ ਨੂੰ।
ਸਾਨੂੰ 30 35 ਸਾਲ ਸਾਨੂੰ।
ਅੱਜ ਆਪਾਂ Ludhiana East Steel Shuttering Association Ludhiana ਵੱਲੋਂ ਆਏ ਆ Land Dealer and Colonizer Punjab ਨੂੰ ਸਮਰਥਨ ਦੇਣ। ਜਿਵੇਂ ਕਿ ਇਹ ਜਿਹੜਾ ਇਕੱਲਾ ਡੀਲਰਾਂ ਦਾ ਰੌਲਾ ਨਹੀਂ ਹੈਗਾ ਜੀ, ਇਹ ਡੀਲਰਾਂ ਦੇ ਨਾਲ ਪ੍ਰਾਪਰਟੀ ਦੇ ਨਾਲ ਸਾਰੇ ਸੰਬੰਧਿਤ ਲੋਕ, ਜਿਵੇਂ ਸਟੀਲ ਸ਼ਟਰਿੰਗ, ਬਿਲਡਿੰਗ ਮਟੀਰੀਅਲ, ਰੇਤਾ, ਬਜਰੀ, ਲੇਬਰ, ਮਜ਼ਦੂਰ, ਹਰ ਬੰਦੇ ਨੂੰ ਦਿੱਕਤਾਂ ਆ ਰਹੀਆਂ ਨੇ। ਕਿਉਂਕਿ ਜੇ ਇੱਕ ਗਰੀਬ ਬੰਦਾ 50 ਗਜ ਦਾ ਪਲਾਟ ਲੈਂਦਾ, ਇਹਨਾਂ ਨੇ 600 ਤੋਂ 700 ਰੁਪਏ ਗਜ ਆਪਣੀ ਐਨਓਸੀ ਦੀ ਫੀਸ ਰੱਖੀ ਹੋਈ ਹੈ, ਉਹ ਹਰੇਕ ਬੰਦਾ ਨਹੀਂ ਦੇ ਸਕਦਾ। ਤੇ ਜਦ ਤੱਕ ਰਜਿਸਟਰੀਆਂ ਨਹੀਂ ਹੋਣਗੀਆਂ, ਸਾਡੇ ਕੰਮ ਨਹੀਂ ਚੱਲਣਗੇ। ਬਿਲਡਿੰਗ ਮਟੀਰੀਅਲ ਵਾਲਾ ਕੰਮ ਮੰਦਾ ਪਿਆ, ਸ਼ਟਰਿੰਗ ਮੰਦੀ ਪਈ ਹੋਈ ਹੈ ਤੇ ਹੋਰ ਬਿਜਲੀ ਵਾਲੇ, ਲੇਬਰ, ਮਜ਼ਦੂਰ, ਕੰਮ ਇਸ ਟਾਈਮ ਇੰਨਾ ਡਾਊਨ ਹੈਗਾ ਕਿ ਤੁਸੀਂ ਕੋਈ ਕਹਿਣ ਦੀ ਹੱਦ ਨਹੀਂ ਹੈਗੀ।
ਕਿੰਨੇ ਲੇਬਰ ਜੋ ਵਿਹਲੇ ਬੈਠੇ ਆ ਤੁਹਾਡੇ ਕੋਲ, ਕਿੰਨੇ ਲੇਬਰ?
ਮੈਂ ਕਿਹਾ ਸਾਡੇ ਕੋਲ 20 ਤੋਂ 25 ਮਜ਼ਦੂਰ ਕੰਮ ਕਰਦੇ ਨੇ, ਜੋ ਕਿ ਇਸ ਟਾਈਮ 15-20 ਮਜ਼ਦੂਰ ਪਿੰਡ ਚਲੇ ਗਏ ਕੰਮ ਨਾ ਹੋਣ ਕਰਕੇ। ਅਸੀਂ ਉਹਨਾਂ ਨੂੰ ਆਪਣੇ ਘਰੋਂ ਤਾਂ ਰੋਟੀ ਦੇ ਨਹੀਂ ਸਕਦੇ। ਜੇ ਉਹ ਕੰਮ ਕਰਨਗੇ ਤੇ ਸਾਨੂੰ ਕਿਤੋਂ ਇਨਕਮ ਆਊਗੀ ਤੇ ਅਸੀਂ ਉਹਨਾਂ ਨੂੰ ਦੇਵਾਂਗੇ।
ਹੁਣ ਤੁਹਾਡੀ ਕੀ ਮੰਗ ਆ?
ਸਾਡੀ ਇਹੀ ਮੰਗ ਹੈਗੀ ਹੈ ਕਿ ਆਮ ਆਦਮੀ ਸਰਕਾਰ ਇਹਨੂੰ ਛੇਤੀ ਛੇਤੀ ਇਹ ਜਿਹੜੀਆਂ ਆਪਣੀਆਂ ਮਾੜੂ ਨੀਤੀਆਂ ਨੂੰ ਬੰਦ ਕਰਕੇ ਸਹੀ ਤਰੀਕੇ ਨਾਲ ਆਪਣਾ ਪੰਜਾਬ ਖੁਸ਼ਹਾਲ ਪੰਜਾਬ ਬਣਾਉਣਾ ਚਾਹੀਦਾ।
ਖੁਸ਼ਹਾਲ ਪੰਜਾਬ ਤਾਂ ਭਗਵੰਤ ਮਾਨ ਜੀ ਕਹਿ ਰਹੇ ਖੁਸ਼ਹਾਲ ਪੰਜਾਬ ਤਾਂ ਮੈਂ ਬਣਾ ਦਿੱਤਾ ਆਇਆ 6 ਮਹੀਨਿਆਂ ਦੇ ਵਿੱਚ।
ਭਗਵੰਤ ਮਾਨ ਤਾਂ ਇੱਕ ਜੀ ਸੀਐਮ ਦੇ ਨਾਮ ਤੇ ਉੱਦਾਂ ਹੀ ਕੁਰਸੀ ਤੇ ਬੈਠਾ, ਪਿੱਛੋਂ ਕੇਜਰੀਵਾਲ ਤੇ ਰਾਘਵ ਚੱਢੇ ਦੇ ਕਹਿਣ ਤੇ ਉਹ ਕਮਾਂਡ ਦੇ ਕੇ ਉਹ ਚੱਲਦਾ ਹੈਗਾ।
ਇਹ ਪੂਰੇ ਜ਼ਿਲ੍ਹੇ ਦਾ ਨਹੀਂ ਧਰਨਾ, ਇਹ ਪੰਜਾਬ ਦਾ ਧਰਨਾ ਹੈ। ਪੂਰੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਸਾਰੇ ਇੱਥੇ ਪ੍ਰਾਪਰਟੀ ਡੀਲਰ ਤੇ ਕੋਲੋਨਾਈਜ਼ਰ, ਮਜ਼ਦੂਰ, ਦਿਹਾੜੀਦਾਰ ਸਾਰੇ ਇੱਥੇ ਪਹੁੰਚੇ ਨੇ।
ਤੇ ਤੁਸੀਂ ਕੀ ਮੰਗ ਰੱਖੀ ਹੋਈ ਹੈ ਹੁਣ?
ਪੰਜਾਬ ਸਰਕਾਰ ਨੂੰ ਅਸੀਂ ਇਹੀ ਮੰਗ ਕਰਦੇ ਹਾਂ ਵੀ ਆਪਣਾ ਅੜੀਅਲ ਰਵੱਈਆ ਛੱਡ ਕੇ, ਰਾਜਾ ਉਹ ਹੁੰਦਾ ਜਿਹੜਾ ਪ੍ਰਜਾ ਦਾ ਸੁੱਖ ਦੇਖੇ, ਜਿਹੜਾ ਰਾਜਾ ਪ੍ਰਜਾ ਦਾ ਨਹੀਂ ਸੁੱਖ ਦੇਖਦਾ ਉਹ ਰਾਜਾ ਨਹੀਂ ਹੈਗਾ। ਸਰਕਾਰ ਨੂੰ ਚਾਹੀਦਾ ਆਪਣਾ ਅੜੀਅਲ ਰਵੱਈਆ ਛੱਡ ਕੇ ਪੰਜਾਬ ਕਲੋਨਾਈਜ਼ਰ ਐਸੋਸੀਏਸ਼ਨ ਨੂੰ ਬਿਠਾ ਕੇ ਇਹਨਾਂ ਦੀਆਂ ਮੰਗਾਂ ਦਾ ਪਹਿਲ ਦੇ ਆਧਾਰ ਤੇ ਹੱਲ ਕਰਨਾ ਚਾਹੀਦਾ ਤਾਂ ਕਿ ਸਾਰਾ ਪੰਜਾਬ ਖੁਸ਼ਹਾਲੀ ਵੱਲ ਜਾਵੇ।
ਅਗਰ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤੇ ਅਗਲਾ
ਅਗਲਾ ਸੰਘਰਸ਼ ਸਾਡਾ ਹੋਰ ਵੀ ਤੇਜ਼ ਹੋਏਗਾ। ਪੂਰੇ ਪੰਜਾਬ 'ਚ ਵੱਖ-ਵੱਖ ਜ਼ਿਲ੍ਹਿਆਂ 'ਚ, ਵੱਖ-ਵੱਖ ਤਹਿਸੀਲਾਂ 'ਚ, ਡੀਸੀ ਦਫ਼ਤਰਾਂ ਅੱਗੇ, ਤਹਿਸੀਲਾਂ ਅੱਗੇ ਧਰਨੇ ਦਿੱਤੇ ਜਾਣਗੇ।
ਆ ਜਿਹੜੀ ਰਜਿਸਟਰੀਆਂ ਹੋ ਰਹੀਆਂ, ਇਹ ਕਾਹਦੀਆਂ ਹੋ ਰਹੀਆਂ? ਜਿਹੜੀ ਰਜਿਸਟਰੀ ਤਾਂ ਹੋ ਰਹੀ ਹੈ ਨਾ ਦੁਬਾਰਾ?
ਰਜਿਸਟਰੀ ਕੋਈ ਵੀ ਹੋ ਨਹੀਂ ਰਹੀ ਇਸ ਟਾਈਮ, ਸਾਰੀ ਰਜਿਸਟਰੀ ਬੰਦ ਹੈ।
ਇਹ 7 ਮਹੀਨੇ ਤੋਂ ਲਗਾਤਾਰ ਪੰਜਾਬ ਦੇ ਅੰਦਰ ਪ੍ਰਾਪਰਟੀ ਦਾ ਬਿਜ਼ਨਸ ਜਿਹੜਾ ਤਬਾਹੀ ਦੀ ਕਗਾਰ ਤੇ ਪਹੁੰਚਿਆ। ਇਹ ਬਿਜ਼ਨਸ ਇੱਕ ਐਸਾ ਹੈ ਜਿਹਦੇ ਨਾਲ ਸੂਬੇ ਦੀ ਆਰਥਿਕਤਾ ਜੁੜੀ ਹੋਈ ਆ। ਜੇ ਪ੍ਰਾਪਰਟੀ ਦਾ ਧੰਦਾ ਚੱਲੂਗੀ, ਸੂਬੇ ਦੀ ਆਰਥਿਕਤਾ ਹਿੱਲੂਗੀ। ਜੇ ਨਹੀਂ ਚੱਲੂਗਾ ਤੇ ਸੂਬੇ ਦੀ ਆਰਥਿਕਤਾ ਚੱਲ ਨਹੀਂ ਸਕਦੀ। ਇਹੀ ਕਾਰਨ ਆ ਕਿ ਅੱਜ ਪੰਜਾਬ ਸਰਕਾਰ 12-13 ਹਜ਼ਾਰ ਕਰੋੜ ਰੁਪਇਆ ਲੋਨ ਲੈ ਚੁੱਕੀ ਆ। 50 ਕਰੋੜ ਰੁਪਇਆ ਰੋਜ਼ ਦਾ ਰਜਿਸਟਰੀਆਂ ਤੋਂ ਜਿਹੜੀ ਰੈਵਨਿਊ ਦੀ ਇਨਕਮ ਸੀ, ਉੱਥੇ ਸਰਕਾਰ ਖਤਮ ਕਰ ਚੁੱਕੀ ਆ। ਉਹਦੇ ਨਾਲ ਨਾਲ ਐਨਓਸੀ ਦੀ ਆੜ ਦੇ ਵਿੱਚ ਪੂਰਾ ਪੰਜਾਬ ਅੱਜ ਬੜੇ ਨਾਜ਼ੁਕ ਦੌਰ ਦੇ ਵਿੱਚੋਂ ਆ। ਐਨਓਸੀ ਮਿਲ ਨਹੀਂ ਰਹੀ। ਪਹਿਲਾਂ ਕਿਸੇ ਸਰਕਾਰ ਨੇ ਐਨਓਸੀ ਨਹੀਂ ਲਗਾਈ, ਨਾ ਹੀ ਇਹਦਾ ਕੋਈ ਮਕਸਦ ਬਣਦਾ। ਅੱਜ ਕੋਈ ਅਗਰ ਬਿਮਾਰ ਹੈ, ਉਹ ਆਪਣਾ ਇਲਾਜ ਕਰਾਉਣਾ ਚਾਹੁੰਦਾ, ਆਪਣਾ ਪਲਾਟ ਵੇਚ ਕੇ ਇਲਾਜ ਨਹੀਂ ਕਰਾ ਸਕਦਾ ਕਿਉਂਕਿ ਐਨਓਸੀ ਨਹੀਂ ਮਿਲਦੀ। ਜੇ ਕਿਸੇ ਨੇ ਬੇਟਾ ਬੇਟੀ ਦੀ ਸ਼ਾਦੀ ਕਰਨੀ ਆ, ਉਹ ਆਪਣਾ ਪਲਾਟ ਵੇਚ ਕੇ ਬੇਟੇ ਬੇਟੇ ਦੀ ਸ਼ਾਦੀ ਨਹੀਂ ਕਰ ਸਕਦੀ। ਸਰਕਾਰ ਦਾ ਪਤਾ ਨਹੀਂ ਕਿਹੜੇ ਤਰੀਕੇ ਦਾ ਕਿਹੜਾ ਇਨਸਾਨ ਇਹ ਸਰਕਾਰ ਨੂੰ ਚਲਾ ਰਿਹਾ ਜਾਂ ਕਿਹੜਾ ਇਹਨਾਂ ਦਾ ਸਲਾਹਕਾਰ ਹੈ। ਸਮਝਦਾਰ ਇਨਸਾਨ ਜਾਂ ਸਮਝਦਾਰ ਸਰਕਾਰ ਉਹ ਹੁੰਦੀ ਆ ਜਿਹੜੀ ਕੋਈ ਵੀ ਨਵਾਂ ਸਿਸਟਮ ਲਿਆਉਣ ਤੋਂ ਪਹਿਲਾਂ ਪੁਰਾਣੇ ਸਿਸਟਮ ਨੂੰ ਕਦੇ ਵੀ ਬੰਦ ਨਹੀਂ ਕਰਦੀ। ਇਹ ਪਹਿਲੀ ਸਰਕਾਰ ਆ ਜਿਹਨੇ ਆਂਦੇ ਹੀ ਪਹਿਲਾਂ ਸਾਰੇ ਕੰਮ ਬੰਦ ਕਰਾਏ, ਦੂਜਾ ਅਲਟਰਨੇਟ ਅੱਜ ਤੱਕ ਇਸ ਸਰਕਾਰ ਤੋਂ ਕੋਈ ਦੇ ਨਹੀਂ ਪਾਏ। ਇਸ ਕਰਕੇ ਅੱਜ ਪੰਜਾਬ ਦਾ ਚਾਹੇ ਮਜ਼ਦੂਰ ਹੈ, ਚਾਹੇ ਕਿਸਾਨ ਹੈ, ਚਾਹੇ ਮੁਲਾਜ਼ਮ ਹੈ, ਚਾਹੇ ਕਾਰੋਬਾਰੀ ਹੈ, ਚਾਹੇ ਪ੍ਰਾਪਰਟੀ ਦੇ ਨਾਲ ਸੰਬੰਧਿਤ ਲੈਂਡ ਡੀਲਰ ਕਲੋਨਾਈਜ਼ਰ ਨੇ ਜਾਂ ਪ੍ਰਾਪਰਟੀ ਡੀਲਰ ਨੇ, ਚਾਹੇ ਵਪਾਰੀ ਹੈ, ਚਾਹੇ ਇੰਡਸਟਰੀਲਿਸਟ ਆ, ਆਹ ਸਾਰੇ ਪਰੇਸ਼ਾਨ ਨੇ। ਇਸ ਕਰਕੇ ਅੱਜ ਅਸੀਂ ਇੱਕ ਪੰਜਾਬ ਪੱਧਰੀ ਧਰਨੇ ਦਾ ਆਯੋਜਨ ਕੀਤਾ ਤਾਂ ਕਿ ਪੰਜਾਬ ਸਰਕਾਰ ਨੂੰ ਜਗਾਇਆ ਜਾ ਸਕੇ। ਕਹਿ ਕੇ ਤਾਂ ਸਰਦਾਰ ਭਗਵੰਤ ਸਿੰਘ ਮਾਨ ਤੇ ਸ਼੍ਰੀ ਕੇਜਰੀਵਾਲ ਜੀ ਇਹ ਆਏ ਸੀ ਕਿ ਸਾਡੀ ਸਰਕਾਰ ਬਣਾਓ, ਅਸੀਂ ਪੰਜਾਬ ਦੇ ਲੋਕਾਂ ਨੂੰ ਨਾਲ ਲੈ ਕੇ, ਹਰ ਕਿੱਤੇ ਦੇ ਨਾਲ ਸੰਬੰਧਿਤ ਲੋਕਾਂ ਨੂੰ ਨਾਲ ਲੈ ਕੇ ਇੱਕ ਐਸੀ ਪਾਲਿਸੀ ਬਣਾਵਾਂਗੇ ਜਿਹੜੀ ਲੋਕਾਂ ਦੇ ਹਿੱਤ 'ਚ ਹੋਊਗੀ। ਪਰ ਸਾਨੂੰ ਨਹੀਂ ਸੀ ਪਤਾ ਕਿ ਇਹ ਇਹਨਾਂ ਤੋਂ ਬਣਨਾ ਹੀ ਕੁਛ ਨਹੀਂ। ਇਹਨਾਂ ਨੇ ਲੈਣਾ ਤਾਂ ਕੀ ਸੀ? ਆ ਚੰਡੀਗੜ੍ਹ ਦੇ ਵਿੱਚ ਵੀ ਨਾ ਕੋਈ ਮੰਤਰੀ ਨਜ਼ਰ ਆਉਂਦਾ, ਨਾ ਮੁੱਖ ਮੰਤਰੀ ਨਜ਼ਰ ਆਉਂਦੇ ਆ। ਇਸ ਕਰਕੇ ਅੱਜ ਪੰਜਾਬ ਦੇ ਲੋਕ ਮਹਿਸੂਸ ਕਰਦੇ ਆ ਕਿ 75 ਸਾਲ 'ਚ ਪਹਿਲੀ ਵਾਰੀ ਐਡਾ ਵੱਡਾ ਧੋਖਾ ਪੰਜਾਬ ਦੇ ਲੋਕਾਂ ਨੂੰ ਮਿਲਿਆ। ਤੇ ਮੈਂ ਇਸ ਮੌਕੇ ਤੇ ਮੰਗ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਤੋਂ ਕਿ ਪੰਜਾਬ ਦੇ ਲੋਕ ਆਮ ਆਦਮੀ ਪਾਰਟੀ ਨੂੰ ਨਹੀਂ, ਤੁਹਾਡੀਆਂ ਗੱਲਾਂ ਤੇ ਤੁਹਾਡੇ ਤੇ ਭਰੋਸਾ ਕਰਕੇ, ਤੁਹਾਡੇ ਵਾਅਦਿਆਂ ਤੇ ਭਰੋਸਾ ਕਰਕੇ ਪੰਜਾਬ ਦੇ ਇਤਿਹਾਸ 'ਚ ਪਹਿਲੀ ਵਾਰੀ 92 ਸੀਟਾਂ ਦੇ ਕੇ ਤੁਹਾਨੂੰ ਜਿਤਾਇਆ।
ਜੇ ਤੁਸੀਂ ਚਾਹੁੰਦੇ ਹੋ ਕਿ ਦੁਬਾਰਾ ਫਿਰ ਤੁਹਾਡੀ ਸਰਕਾਰ ਰਿਪੀਟ ਹੋਵੇ ਜਾਂ ਆਉਣ ਵਾਲੇ ਸਮੇਂ 'ਚ ਲੋਕਾਂ 'ਚ ਤੁਹਾਡੀ ਇੱਜ਼ਤ ਬਚੀ ਰਵੇ, ਤਾਂ ਜਲਦੀ ਤੋਂ ਜਲਦੀ ਅਫਸਰਾਂ ਦਾ ਖਹਿੜਾ ਛੱਡ ਕੇ ਤੁਹਾਨੂੰ ਆਪ ਫੈਸਲੇ ਲੈਣੇ ਪੈਣਗੇ। ਔਰ ਜੋ ਲੋਕ ਚਾਹੁੰਦੇ ਆ, ਜੋ ਵੀ ਇਹ ਬਿਮਾਰੀ ਹੈ, ਇਹਦਾ ਇਲਾਜ ਤੁਹਾਨੂੰ ਕਰਨਾ ਪਊਗਾ। ਉਹ ਅੱਜ ਕਰ ਦਿਓ ਜਾਂ ਕੱਲ੍ਹ ਕਰ ਦਿਓ, ਜਿੰਨੀ ਦੇਰ ਹੁੰਦੀ ਜਾਊਗੀ ਲੋਕਾਂ 'ਚ ਰੋਸ਼ ਵੱਧਦਾ ਜਾਏਗਾ, ਸਰਕਾਰ ਵਾਸਤੇ ਸਮੱਸਿਆਵਾਂ ਵੱਧਦੀਆਂ ਜਾਣਗੀਆਂ। ਤੇ ਉਮੀਦ ਕਰਦੇ ਆ ਵੀ ਜਲਦੀ ਤੋਂ ਜਲਦੀ ਸਰਕਾਰ ਵਧੀਆ ਨੀਤੀਆਂ ਬਣਾ ਕੇ ਪੰਜਾਬ ਦੇ ਲੋਕਾਂ ਦੇ ਹਿੱਤ 'ਚ ਕੰਮ ਕਰੂਗੀ ਤਾਂ ਕਿ ਲੋਕਾਂ ਦੇ ਪੰਜਾਬ ਨੂੰ ਰਿਲੀਫ ਮਿਲ ਸਕੇ। ਧੰਨਵਾਦ।
ਪੰਜਾਬ ਸਰਕਾਰ, ਪੰਜਾਬ ਸਰਕਾਰ ਮੁਰਦਾਬਾਦ। ਮੈਂ
ਕਿਤੇ ਟੀਚਰ ਦੇ ਧਰਨੇ ਲੱਗੇ, ਕਿਤੇ ਕਿਸਾਨਾਂ ਦੇ ਧਰਨੇ ਲੱਗੇ, ਕਿਤੇ ਪ੍ਰਾਪਰਟੀ ਡੀਲਰ ਵਾਲਿਆਂ ਦੇ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ। ਸਾਰੇ ਵੀਰਾਂ ਨੂੰ ਬੇਨਤੀ, ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਅੱਗੇ ਆ ਕੇ ਬੈਠੋ।
ਇਹ ਤਾਂ
ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਅੱਗੇ ਅੱਗੇ ਆ ਕੇ ਬੈਠ ਜਾਓ।
ਹਲੇ ਡੀਸੀ ਨੂੰ ਵੀ ਪਤਾ ਨਹੀਂ ਲੱਗਿਆ ਹੋਣਾ ਲੁਧਿਆਣੇ 'ਚ ਧਰਨਾ ਲੱਗਿਆ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੇ ਹੱਕ ਇੱਥੇ ਰੱਖ,
ਇੱਥੇ ਰੱਖੋ, ਇੱਥੇ ਰੱਖੋ।
ਸਾਡੇ ਹੱਕ, ਸਾਡੇ ਹੱਕ, ਸਾਡੇ ਹੱਕ।
ਇੱਥੇ ਰੱਖ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਕੇਜਰੀਵਾਲ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕੇਜਰੀਵਾਲ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
Punjab Colonizer and Dealer Association ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
Punjab Colonizer and Property Dealer Association ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਹੁਣ ਮੈਂ ਬੇਨਤੀ ਕਰਦਾ ਵਿਸ਼ੇਸ਼ ਤੌਰ ਤੇ ਇਸ ਪੰਜਾਬ ਪੱਧਰੀ
ਗੁੰਡਾ ਟੈਕਸ ਬੰਦ ਕਰੋ, ਗੁੰਡਾ ਟੈਕਸ ਬੰਦ ਕਰੋ, ਗੁੰਡਾ ਟੈਕਸ ਬੰਦ ਕਰੋ। ਐਨਓਸੀ ਦੇ ਨਾਮ ਤੇ ਲਿਆ ਜਾਂਦਾ ਗੁੰਡਾ ਟੈਕਸ ਬੰਦ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ।
ਮੈਂ ਇੱਕ ਬੇਨਤੀ ਕਰਦਾ ਸਾਰਿਆਂ
ਖਤਮ ਕਰੋ, ਖਤਮ ਕਰੋ।
ਪੰਜਾਬ ਸਰਕਾਰ, ਪੰਜਾਬ ਸਰਕਾਰ, Bhagwant Mann, Bhagwant Mann, super CM Raghav Chadha, super CM Raghav Chadha.
ਐਨਓਸੀ ਦੇ ਨਾਮ ਤੇ ਲਿਆ ਜਾਂਦਾ ਗੁੰਡਾ ਟੈਕਸ।
ਬਦਲਾਅ ਲਿਆ ਤਾਂ ਸਿੱਧੂ ਮੂਸੇਵਾਲੇ ਦਾ ਕਤਲ ਕਰਾਤਾ, ਦੀਪ ਸਿੱਧੂ ਦਾ ਕਤਲ ਕਰਾਤਾ, ਦੀਪ ਅੰਬੀਆਂ ਦਾ ਕਤਲ ਕਰਾਤਾ। ਮੈਂ ਹੁਣ ਜਾਣਾ ਨਹੀਂ ਚਾਹੁੰਦਾ, ਥੋੜ੍ਹੇ ਦਿਨ ਪਹਿਲਾਂ, 2 ਦਿਨ ਪਹਿਲਾਂ। ਤੇ ਆਪਣੇ ਵਿਚਾਰ ਸੰਗਤ ਦੇ ਨਾਲ ਸਾਂਝੇ ਕਰਨ, ਤਾਂ ਜੋ 7 ਮਹੀਨੇ ਤੋਂ ਲਗਾਤਾਰ ਪੰਜਾਬ ਦੀ ਬਰਬਾਦੀ ਦਾ ਕਾਰਨ ਬਣੀ ਐਨਓਸੀ, ਸਰਕਾਰ ਦੀਆਂ ਲੋਕ ਮਾਰੂ ਨੀਤੀਆਂ, ਕਿਉਂਕਿ ਪ੍ਰਾਪਰਟੀ ਇੱਕ ਐਸਾ ਫੀਲਡ।